ਜ਼ਿਲ੍ਹਾ ਜਲੰਧਰ ਦੇ ਪਿੰਡ ਤਗੜਾ ਦੇ ਵਸਨੀਕ ਹਰਜਿੰਦਰ ਸਿੰਘ ਤੱਗੜ, ਜੋ ਕਿ ਫਗਵਾੜਾ ਦੇ ਰਾਮਗੜੀਆ ਕਾਲਜ ਵਿੱਚੋਂ ਪੜ੍ਹ ਕੇ Canada ਵਿੱਚ ਆਪਣੀ ਫੈਮਿਲੀ ਨਾਲ ਵਸ ਰਹੇ ਨੇ, ਜਿਨ੍ਹਾਂ ਵੱਲੋਂ ਆਪਣੇ ਕਾਲਜ ਨੂੰ ਯਾਦ ਕਰਦਿਆਂ ਅੱਜ ਰਾਮਗੜੀਆ ਕਾਲਜ ਪਹੁੰਚੇ। ਕਾਲਜ ਦੀ ਮੈਨੇਜਮੈਂਟ ਅਤੇ ਸਟਾਫ ਨੂੰ ਮਿਲਦਿਆਂ ਹਰਜਿੰਦਰ ਤੱਗੜ ਵੱਲੋਂ ਪੁਰਾਣੀਆਂ ਯਾਦਾਂ ਨੂੰ ਇੱਕ ਵਾਰ ਮੁੜ ਤੋਂ ਤਾਜ਼ਾ ਕੀਤਾ ਗਿਆ, ਜਿੱਥੇ ਹਰਜਿੰਦਰ ਤੱਗੜ ਨੇ ਆਪਣੀ ਧਰਮ ਪਤਨੀ ਇੰਦਰਜੀਤ ਕੌਰ ਨਾਲ ਪੂਰੇ ਕਾਲਜ ਦਾ ਦੌਰਾ ਕੀਤਾ, ਉੱਥੇ ਹੀ ਨਾਲ ਹੀ ਮੈਨੇਜਮੈਂਟ ਵੱਲੋਂ ਵੀ ਹਰਜਿੰਦਰ ਸਿੰਘ ਤੱਗੜ ਦਾ ਪੂਰਾ ਮਾਨ ਸਨਮਾਨ ਕੀਤਾ ਗਿਆ। ਇਸ ਮੌਕੇ ਤੱਗੜ ਵੱਲੋਂ ਕਾਲਜ ਨੂੰ ਸਹਿਯੋਗ ਰਾਸ਼ੀ ਪੰਜਾਹ ਹਜ਼ਾਰ ਦੇ ਰੂਪ ਵਿੱਚ ਮੌਕੇ ਤੇ ਹੀ ਦਿੱਤੀ ਗਈ। ਕਿ ਗੱਲਬਾਤ ਕਰਦਿਆਂ ਕਾਲਜ ਦੇ ਪ੍ਰਿੰਸੀਪਲ ਵੱਲੋਂ ਹਰਜਿੰਦਰ ਤੱਗੜ ਬਾਰੇ ਹੋਰ ਕੀ ਕੀ ਆਖਿਆ ਗਿਆ, ਤੁਸੀਂ ਵੀ ਖੁਦ ਸੁਣ ਲਿਓ।
ਬੜੇ ਮਾਣ ਤੇ ਫਖਰ ਦੇ ਨਾਲ ਮੈਂ ਦੱਸਣ ਜਾ ਰਿਹਾ ਕਿ ਸਾਡੇ ਉੱਨੀ ਸੌ ਚੁਰਾਨਵੇਂ ਦੇ ਪੁਰਾਣੇ ਵਿਦਿਆਰਥੀ ਹਰਜਿੰਦਰ ਸਿੰਘ ਤੱਗੜ, ਜਿਹੜੇ ਕਿ ਤੱਗੜਾ ਪਿੰਡ ਆ ਇੱਥੇ ਨਜ਼ਦੀਕ ਹੀ, ਉਸ ਜਗ੍ਹਾ ਤੋਂ ਇਹ ਕਾਲਜ ਦੇ ਵਿੱਚ ਪੜ੍ਹਨ ਆਇਆ ਕਰਦੇ ਸੀ। ਪਹਿਲਾਂ ਇਹਨਾਂ ਨੇ ਸਾਡੇ ਤੇ ਇੱਥੇ ਬੀਏ ਕੀਤੀ ਆ, ਉਸ ਤੋਂ ਬਾਅਦ ਐਮਏ ਹਿਸਟਰੀ ਇਹਨਾਂ ਨੇ ਸ਼ੁਰੂ ਕੀਤੀ। ਸੋ ਅੱਜ ਇਹ ਸਾਡੇ ਦਰਮਿਆਨ ਪਹੁੰਚੇ ਆ, Canada ਦੇ ਵਿੱਚ ਇਹੋ ਰਹਿੰਦੇ ਆ ਤੇ ਇਹ ਸਾਡੇ ਦਰਮਿਆਨ ਪਹੁੰਚੇ ਆ। ਸਾਰਾ ਇਹਨਾਂ ਨੇ ਕਾਲਜ ਜਿਹੜਾ ਆ ਵਿਜ਼ਿਟ ਕੀਤਾ ਔਰ ਉਸ ਤੋਂ ਦਰਮਿਆਨ ਇਹਨਾਂ ਦੇ ਧਰਮ ਪਤਨੀ ਜੀ ਵੀ ਸਾਡੇ ਦਰਮਿਆਨ ਆਏ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਸਮੂਹ ਮੈਨੇਜਮੈਂਟ ਦੇ ਬਿਹਾਫ ਦੇ ਉੱਤੇ, ਪ੍ਰੈਜ਼ੀਡੈਂਟ ਰਾਮਗੜੀਆ ਐਜੂਕੇਸ਼ਨ ਕੌਂਸਲ ਮੈਡਮ ਮਨਪ੍ਰੀਤ ਜੀ ਉਹਨਾਂ ਦੇ ਬਿਹਾਫ ਦੇ ਉੱਤੇ, ਪ੍ਰਿੰਸੀਪਲ ਹੋਣ ਦੇ ਨਾਤੇ, ਸਮੂਹ ਸਟਾਫ ਦੇ ਬਿਹਾਫ ਤੇ, ਓਲਡ ਸਟੂਡੈਂਟ ਐਸੋਸੀਏਸ਼ਨ ਦੇ ਬਿਹਾਫ ਦੇ ਉੱਤੇ ਇਹਨਾਂ ਨੂੰ ਸਾਨੂੰ ਇੱਕ ਪੰਜਾਹ ਹਜ਼ਾਰ ਰੁਪਏ ਦੀ ਕੰਟਰੀਬਿਊਸ਼ਨ ਜਿਹੜੀ ਆ ਇਹਨਾਂ ਨੇ ਇਸ ਰੰਗ ਦੇ ਵਿੱਚ ਪਾਈ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਆਸ ਕਰਦਾ ਕਿ ਫਿਰ ਵੀ ਇਹੋ ਸਾਡੇ ਨਾਲ ਜਿਹੜੇ ਆ ਜੁੜੇ ਰਹਿਣਗੇ। ਧੰਨਵਾਦ ਜੀ, ਧੰਨਵਾਦ ਤੱਗੜ ਸਾਹਿਬ, ਧੰਨਵਾਦ ਜੀ।